ਮੈਨੂੰ ਸਮਝ ਨਹੀਂ ਲੱਗੀ ਵੀ ਇਹ ਗੱਲ ਵਿੱਚ ਰਾਜ ਕੀ ਆ। ਮਨਪ੍ਰੀਤ ਅੱਗੇ ਹੀ ਤੇ ਆਪਣੇ ਮਾਂ-ਪਿਓ ਤੋਂ ਬਗੈਰ ਰਹਿਣ ਡਈ ਆ, ਉਹ ਕਿਹੜੀ ਮਾਂ-ਪਿਓ ਦੇ ਨਾਲ ਰਹਿਣ ਡਈ ਆ? ਉਹ ਪਰਦੇਸਾਂ 'ਚ ਬੈਠੇ ਆ। ਅੱਗੇ ਵੀਡੀਓ ਕਾਲ ਤੇ ਗੱਲਾਂ ਕਰਦੀ ਆ, ਤੇ ਹੁਣ ਵੀ ਮਨਪ੍ਰੀਤ ਵੀਡੀਓ ਕਾਲ ਕਰ ਸਕਦੀ ਸੀ ਆਪਣੇ ਮੰਮੀ ਡੈਡੀ ਨੂੰ। ਮੈਨੂੰ ਲੱਗਦਾ ਵਾ ਵੀ ਰਾਣੀ ਨੂੰ ਕਹਿ ਦਿੰਦੀ ਆ ਨਾ ਪਿੰਦਰ ਵੀ ਇਹ ਵੀ ਭੂਆ ਜੀ ਬੜੀ ਹੈਗੀ ਵੱਧ ਵਾ, ਤੇ ਵਾਕਿਆ ਰਾਣੀ ਨੇ ਕੁਛ ਕਹਿਤਾ ਹੋਣਾ ਵਾ ਮਨਪ੍ਰੀਤ ਨੂੰ। ਨਹੀਂ ਤੇ ਪੜ੍ਹੀ ਲਿਖੀ ਕੁੜੀ ਆ, ਅੱਜ ਕੱਲ ਤੇ ਕੁੜੀਆਂ ਨੂੰ ਉਹੀ ਨੀ ਪਰਵਾਹ ਹੁੰਦੀ, ਵਿਆਹਾਂ ਦੇ ਚਾਅ ਹੀ ਬੜੇ ਹੁੰਦੇ ਆ। ਸਾਡੇ ਬਾਰੇ ਪਹਿਰੇ ਇਦਾਂ ਦਾ ਰੋਣ ਕਲਾਉਣ ਹੁੰਦਾ ਸੀ ਵੀ ਕੁੜੀਆਂ ਦਾ ਜੀ ਨਾ ਲੱਗਣਾ, ਘੁੰਡ ਕੱਢੀ ਫਿਰਨੇ, ਉਹ ਕਰਨਾ। ਹੁਣ ਤੇ ਆਜ਼ਾਦੀ ਆ। ਤੇ ਜ਼ਰੂਰ ਰਾਣੀ ਦਾ ਕਸੂਰ ਹੋਇਆ ਕੋਈ। ਹਾਏ, ਫੁੱਲ ਕਿੱਡੇ ਸੋਹਣੇ ਆ, ਇਹ ਕਿਹੜੇ ਵੇਲੇ ਲੈਂਦੇ ਰਾਣੀ ਨੇ? ਆ ਤੇ ਇਦਾਂ ਹੀ ਲੱਗਣ ਡਿਆ ਸਿੱਧਾ ਹੀ ਸੂਰਜਮੁਖੀ ਆਈ। ਦੱਸ, ਆ ਤੇ ਘਰ ਦਾ ਸ਼ਿੰਗਾਰ ਬਣਾਤਾ ਵਾ। ਬਹੁਤੇ ਸੋਹਣੇ ਫੁੱਲ ਐ ਵੀ, ਜਿੱਦਾਂ ਕਿਤੇ ਐ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਪਿੰਦਰ?
ਹੋਰ ਹਾਂਜੀ ਠੀਕ ਆ, ਤੁਸੀਂ ਸੁਣਾਓ?
ਮੈਂ ਠੀਕ ਠਾਕ ਆ ਪੁੱਤ। ਆ ਵੇਖ ਕਿੰਨੇ ਸੋਹਣੇ ਫੁੱਲ ਵਾ।
ਹਾਂਜੀ, ਇਹ ਉਹ ਮਨਪ੍ਰੀਤ ਦੀਆਂ ਸਹੇਲੀਆਂ ਨੇ ਗਿਫਟ ਦਿੱਤੇ ਸੀ ਨਾ।
ਅੱਛਾ, ਉਹ ਜਿਹੜੇ ਜਿਹੜੇ ਡੱਬੇ ਜੇ ਗਾੜੀ ਰੱਖਣ ਡਈਆਂ ਸੀਗੀਆਂ, ਉਹਨਾਂ ਚੋਂ ਨਿਕਲਿਆ ਏ?
ਹਾਂਜੀ ਹਾਂਜੀ। ਹਾਂਜੀ, ਉਹਨਾਂ ਚੋਂ ਹੀ ਨਿਕਲੇ ਆ ਕਿ।
ਲੈ ਵੀ ਵੇਖ ਲਾ ਕਿੱਦਾਂ ਦੀ ਚੀਜ਼ ਵਾ। ਤੇ ਮੈਂ ਸਗੋਂ ਐਵੇਂ ਆਪਣੀ ਕੁੜੀ ਨੂੰ ਕਹਿ ਦਿੰਦੀ, ਸਹੇਲੀਆਂ ਨੀ ਬਣਾਈ ਦੀਆਂ ਹੁੰਦੀਆਂ ਜ਼ਿਆਦੀਆਂ, ਸਹੇਲੀਆਂ ਨੀ ਬਣਾਈ ਦੀਆਂ ਹੁੰਦੀਆਂ।
ਹਾਂ।
ਤੇ ਸਹੇਲੀਆਂ ਦਾ ਤਾਂ ਫਾਇਦਾ ਹੀ ਬੜਾ ਪੁੱਤ।
ਨਹੀਂ, ਹੋਰ ਫਾਇਦਾ ਤਾਂ ਹੈਗਾ, ਵੇਖੋ ਕਿੰਨੇ ਸੋਹਣੇ ਸੋਹਣੇ ਫੁੱਲ ਦਿੱਤੇ ਉਹਨਾਂ ਨੇ।
ਬੜੇ ਸੋਹਣੇ ਲੱਗਣ ਡਏ ਆ, ਕਿਤੇ ਐ ਕਮਰਾ ਸੱਜ ਗਿਆ ਵਾ।
ਆਹੋ।
ਹੋਰ ਕੀ ਕਰਦੀ ਆਈ ਤੂੰ?
ਕੁਛ ਨੀ ਭੂਆ ਜੀ।
ਮੈਂ ਤਾਂ ਪੁੱਛਣ ਡਈ ਰਾਣੀ ਨੂੰ ਵੀ ਪਿੰਦਰ ਆਈ ਨੀ ਸਵੇਰ ਦੀ, ਆਂਦੀ ਆਈ ਤੇ ਬਾਹਰੋਂ ਹੀ ਹੋ ਕੇ ਚਲ ਗਈ ਆ।
ਨਹੀਂ ਭੂਆ ਜੀ, ਮੈਂ ਤਾਂ ਪਹਿਲਾਂ ਵੀ ਆਈ ਸੀ, ਮਨਪ੍ਰੀਤ ਕੋਲ ਆਈ ਸੀ ਪਹਿਲਾਂ।
ਅੱਛਾ, ਠੀਕ ਆ।
ਤੇ ਹੁਣ ਕਿੱਥੇ ਆ ਮਨਪ੍ਰੀਤ?
ਪੁੱਤ, ਮਨਪ੍ਰੀਤ ਗਈ ਆ ਬਾਥਰੂਮ 'ਚ, ਤੇ ਪਰਮ ਜਦੋਂ ਮੈਂ ਆਈ ਤੇ ਰੋਣ ਡਈ ਸੀਗੀ।
ਹਾਂਜੀ। ਰੋਂਦੀ ਪਈ ਸੀ?
ਉਹ ਤੇ ਮੈਂ ਵੇਖਣ ਡਈ, ਪਰੇਸ਼ਾਨ ਹੋਈ, ਕੱਲੀ ਗੱਲਾਂ ਸ਼ਦਾਈਆਂ ਵਾਂਗ ਕਰੀ ਜਾਂਦੀ ਆ ਵੀ ਮਨਪ੍ਰੀਤ ਨੂੰ ਰੋਣ ਕਾਹਦਾ ਆਇਆ।
ਹਾਂ।
ਤੇ ਰਾਣੀ ਕਹਿੰਦੀ ਆ ਵੀ ਇਹਨੂੰ ਆਂਦੀ ਮੈਨੂੰ ਆਪਣੇ ਮੰਮੀ ਡੈਡੀ ਦੀ ਯਾਦ ਆਉਂਦੀ, ਮੈਂ ਤਾਂ ਰੋਣ ਡਈ ਆ।
ਨਹੀਂ ਭੂਆ ਜੀ, ਉਹ ਤੇ ਕਦੋਂ ਦੀ ਮੇਰੇ ਕੋਲ ਆ ਕੇ ਰਹਿੰਦੀ ਤੇ ਉਹਨੇ ਕਦੀ ਵੀ ਨਹੀਂ ਕੀਤਾ ਏਦਾਂ, ਰੋਂਦੀ ਤਾਂ ਨਹੀਂ ਹੁੰਦੀ ਉਹ।
ਇਹ ਕੀ ਗੱਲ ਹੋਈ ਫਿਰ?
ਪਤਾ ਨਹੀਂ।
ਮੈਂ ਤਾਂ ਉਹਨੂੰ ਵਿਚਾਰ ਨੂੰ ਏਦਾਂ ਹੀ ਝੂਠੇ ਸੱਚੇ ਦਿਲਾਸੇ ਦੇ ਦੇ ਕੇ ਵੀ ਆਪਾਂ ਵੀ ਵਿਆਹੀਆਂ ਆਈਆਂ ਸੀ, ਅਸੀਂ ਵੀ ਏਦਾਂ ਹੀ ਓਦਾਂ ਹੀ ਕਰ ਕਰਕੇ ਤੇ ਉਹਨੂੰ ਚੁੱਪ ਕਰਾਇਆ ਹੀ ਉਹ। ਤੇ ਮੈਂ ਕਿਹਾ ਜਾ ਮੂੰਹ ਹੱਥ ਧੋ ਕੇ ਆ।
ਕਿਤੇ ਨਨਾਣ ਭਰਜਾਈ ਚ ਕੋਈ ਗੱਲ ਤਾਂ ਨਹੀਂ ਹੋਈ?
ਨਾ, ਉਹ ਤੇ ਰਾਣੀ ਦੇ ਲਾਗੇ ਬੈਠੀ ਆਂਦੀ ਮੈਂ ਚੁੱਪ ਕਰਾਉਣ ਡਈ, ਮੈਂ ਸਮਝਾਉਣ ਡਈ ਵੀ ਨਾ ਏਦਾਂ ਕਰ ਭੈਣਾ, ਹੁਣ ਮੈਨੂੰ ਤੇ ਪਤਾ ਨਹੀਂ ਉਹ ਉਹਦਾ ਸ਼ੱਕ ਤੇ ਮੈਨੂੰ ਪੈਣ ਡਿਆ ਪਿੰਦਰ।
ਮੈਂ ਤੁਹਾਨੂੰ ਕਹਿੰਦੀ ਹੁੰਦੀ ਸੀ ਨਾ ਪਹਿਲਾਂ ਵੀ। ਚਲੋ ਕੋਈ ਗੱਲ ਨਹੀਂ ਭੂਆ ਜੀ, ਛੋਟੀਆਂ ਮੋਟੀਆਂ ਗੱਲਾਂ ਹੋ ਹੀ ਜਾਂਦੀਆਂ ਘਰਾਂ 'ਚ।
ਹੋ ਤੇ ਜਾਂਦੀਆਂ ਵਾ, ਪਰ ਮੈਂ ਵੀ ਤੇ ਹੁਣ ਇੱਥੇ ਫੇਰਾ ਕੌਡੀ ਫੇਰਾ ਹੀ ਰੱਖਿਆ ਕਰਨਾ ਵਾ, ਤੇ ਮੈਂ ਤੇ ਹੁਣ ਦਿਨ ਦਾ ਦਿਨ ਤੇ ਰਾਤ ਦਾ ਰਾਤ ਪਤਾ ਰੱਖਣਾ ਵਾ।
ਹੂੰ। ਉਹ ਤੇ ਹੈ।
ਤੇ ਦੂਜੀ ਗੱਲ ਇਹ ਹੀ ਓ ਵੀ ਉਹ ਪ੍ਰਾਹੁਣਾ ਰਾਜੀ ਬਾਜੀ ਆਵੇ ਆਪਣੇ ਘਰ, ਫੋਨ ਕਰੇ ਤੇ ਰਾਣੀ ਵੀ ਆਪਣੇ ਘਰ ਜਾਵੇ।
ਹਾਂਜੀ।
ਕੋਈ ਨੀ ਭੂਆ ਜੀ, ਉਹ ਤਾਂ ਮੈਂ ਤੁਹਾਨੂੰ ਕਹਿਣਾ ਸੀਗਾ, ਇੱਕ ਵਾਰੀ ਜਾ ਕੇ ਨਾ ਆਈਏ ਫੇਰ ਉਹਦੇ।
ਉਦਣ ਹੀ ਬੜੀਆਂ ਗੱਲਾਂ ਪਿੰਦਰ ਕੀਤੀਆਂ, ਮੈਂ ਤੇ ਤੁਹਾਨੂੰ ਦੱਸੀਆਂ ਹੀ ਨਹੀਂ ਜ਼ਿਆਦੀਆਂ।
ਅੱਛਾ।
ਮੇਰਾ ਤੇ ਜੀ ਨੀ ਗੱਲ ਕਰਨ ਨੂੰ ਕਰਦਾ, ਮੈਂ ਕਿਹਾ ਕਿੱਦਾਂ ਮੈਂ ਗੱਲ ਕਰਾਂ ਜਾ ਕੇ।
ਤੁਸੀਂ ਜਾ ਕੇ ਆਏ ਆ? ਤੁਸੀਂ ਤਾਂ
ਜਾ ਕੇ ਆਏ ਆ ਕਿ ਜਾ ਕੇ ਆਏ ਆ, ਬੜਾ ਕੁਛ ਉਹਨੇ ਕੀਤਾ ਵਾ।
ਅੱਛਾ ਅੱਛਾ।
ਉਹ ਆਂਦੀ ਮੈਂ ਤੇ ਤਲਾਕ ਹੀ ਲੈਣਾ ਵਾ।
ਹਾਂ।
ਮੁੰਡਾ ਆਂਦਾ ਗਾੜੀ।
ਫੇਰ ਹੁਣ
ਹੁਣ ਮੁੜ ਕੇ ਤੇ ਕੋਈ ਗੱਲ ਹੀ ਨਹੀਂ ਕੀਤੀ ਦੋਹਰੇ।
ਫੋਨ ਫਾਨ ਨੀ ਕੀਤਾ ਤੁਸੀਂ?
ਨਹੀਂ, ਹੁਣ ਨਹੀਂ ਕੀਤਾ, ਹੁਣ ਵੇਖਦੇ ਆ ਫਿਰ ਪੁੱਛਦੀ ਤੇਰੇ ਫੁੱਫੜ ਨੂੰ, ਜੇ ਨਾ ਉਹ ਤੇ ਫੇਰ ਇੱਕ ਵਾਰ ਜਾਂਦੇ ਆ।
ਨਹੀਂ, ਆਪਾਂ ਜਾ ਕੇ ਆਵਾਂਗੇ ਭੂਆ ਜੀ, ਏਦਾਂ ਨੀ ਗੱਲ ਬਣਨੀ ਹੈਗੀ, ਏਦਾਂ ਤੇ ਫਿਰ ਮੇਰੀ ਭੈਣ ਔਖੀ ਹੋ ਜੂਗੀ ਇੱਥੇ।
ਉਹੋ ਹੀ ਨਾ, ਫਿਰ ਤੂੰ ਜਾਵੇਂਗੀ ਨਾਲ ਸਾਡੇ?
ਮੈਂ ਤੇ ਜਾਊਂਗੀ। ਨਾਲੇ ਪਤਾ ਕੀ ਆ, ਜੇ ਰਾਣੀ ਇੱਥੇ ਰਹੀ ਤੇ ਫਿਰ ਤੁਹਾਨੂੰ ਪਤਾ ਉਹਦਾ ਸੁਭਾਅ ਕਿੱਦਾਂ ਦਾ ਆ।
ਚੱਲ ਕੋਈ ਨੀ।
ਮੈਨੂੰ ਤਾਂ ਹੁਣ ਮਨਪ੍ਰੀਤ ਦੀ ਫਿਕਰ ਪੈ ਗਈ ਆ।
ਮੈਨੂੰ ਤੇ ਆਪ ਬੜੀ ਪੈ ਗਈ ਸੀ, ਹੁਣ ਰਾਣੀ ਦੀ ਅੱਖ ਤੇ ਉਹ ਕੁੜੀ ਤੇ ਹੀ ਉੱਤੇ। ਮੈਨੂੰ ਇਹ ਵੀ ਡੁੱਬ ਝੁਲਕੇ ਹੁੰਦੇ ਢਿੱਡ 'ਚ ਵੀ ਕੀ ਪਤਾ ਉਹਦੇ ਢਿੱਡ 'ਚ ਕੀ ਆਉਂਦਾ ਤੇ ਕੀ ਨਹੀਂ।
ਉਹ ਓਦਾਂ ਭੂਆ ਜੀ, ਜਿੱਦਣ ਦਾ ਵਿਆਹ ਹੋਇਆ ਨਾ, ਇੰਨਾ ਖਾਸ ਨਹੀਂ ਬੋਲਦੀ ਹੈਗੀ ਰਾਣੀ ਵੀ ਨਾ, ਚੱਜ ਨਾਲ ਬੋਲੀ ਨਹੀਂ ਆ।
ਅੱਛਾ।
ਹਮ, ਮੇਰੇ ਨਾਲ ਤਾਂ ਬਹੁਤਾ ਬੋਲਦੀ ਨਹੀਂ ਹੈਗੀ, ਪਤਾ ਨਹੀਂ ਉਹਦੇ ਮਨ 'ਚ ਕੀ ਚੱਲੀ ਜਾਂਦਾ ਆ।
ਤੇ ਹਫ਼ਤਾ ਤੇ ਹੋਇਆ ਅਜੇ ਪੁੱਤ, ਅਜੇ ਤੇ ਹਫ਼ਤਾ ਹੋਇਆ ਵਿਆਹ ਨੂੰ, ਤੇ ਅਜੇ ਗਾੜੀ ਸਮਾਂ ਆਉਣਾ ਵਾ।
ਹਾਂਜੀ ਹਾਂਜੀ। ਮੈਨੂੰ ਤੇ ਹੁਣ ਇਹੋ ਹੀ ਫਿਕਰ ਪਈ ਆ ਵੀ ਪਤਾ ਨਹੀਂ ਮੈਂ ਸਹੀ ਕੀਤਾ ਕਿ ਗਲਤ ਕਰ ਬੈਠੀ ਆ।
ਤੂੰ ਤੇ ਪੁੱਤ ਬਾਹਲਾ ਹੀ ਵਧੀਆ ਕੀਤਾ ਵਾ, ਬਹੁਤ ਸੋਹਣਾ ਕੀਤਾ ਵਾ। ਕਿੱਦਾਂ ਦਾ ਸਾਰੇ ਭੈਣ ਭਰਾਵਾਂ ਨੂੰ ਥਾਂੋਂ ਥਾਈਂ ਕਿਤੇ ਉਹਨਾਂ ਨੇ ਸੋਨੇ ਨਾਲ ਖੱਟਿਆਂ ਕਰ ਦਿੱਤਾ। ਮੈਂ ਤੇ ਪਾ ਕੇ ਆਉਣਾ ਸੀਗਾ, ਮੈਨੂੰ ਤੇ ਕੰਮ 'ਚ ਹੀ ਉਂਤਰਾ ਵੇਲ ਨਾ ਮਿਲਿਆ। ਤੇ ਫੁੱਫੜ ਤੇਰੇ ਨੂੰ ਮੈਂ ਕਿਹਾ ਕੜਾ ਪਾ ਲਾ ਤੇ ਭੈਣਾ, ਕਹਿੰਦਾ ਮੈਨੂੰ ਨਿੱਕਾ ਵਾ। ਉਹ ਉਹਨੂੰ ਵੇ ਇੰਨਾ ਪਾਇਆ ਤੇ ਉਹ ਉਹ ਗੱਲ ਵੀ ਭੂਆ ਦੀ ਭਤੀ ਤੇ ਪ੍ਰਾਹੁਣੇ ਏਦਾਂ ਹੀ।
ਅੱਛਾ। ਉਹ ਜਵਾਈ ਤਾਂ ਏਦਾਂ ਹੀ ਕਰਦੇ ਹੁੰਦੇ ਆ। ਹਾਂ।
ਤੇ ਮੈਂ ਮੁੜ ਕੇ ਹਾਸੇ ਗੱਲ ਪਾਤੀ, ਮੈਂ ਕਿਹਾ ਮਨਜੋਤ ਦੇ ਮੁੰਡਾ ਉਹ ਤੇ ਫਿਰ ਤੈਨੂੰ ਕੜੇ ਦਾ ਮੇਚਾ ਦੇ ਦੀ, ਫਿਰ ਤੈਨੂੰ ਦੂਜਾ ਕੜਾ ਚੰਗਾ ਪਵਾ ਦਾਂਗੇ। ਤੇ ਪਰ ਇੱਕ ਗੱਲ ਹੈਗੀ, ਤੂੰ ਹੁਣ ਇੱਥੇ ਧਿਆਨ ਰੱਖਣਾ ਈ ਓ।
ਹਾਂਜੀ। ਮੈਨੂੰ ਤੇ ਹੁਣ ਇਹ ਫਿਕਰ ਪਈ ਆ, ਮੈਨੂੰ ਭੂਆ ਜੀ ਹੁਣਾਂ ਨੇ ਕਹੀ ਜਾਣਾ ਤੂੰ ਵੇਖਿਆ ਨਹੀਂ ਸੀ ਕੁਛ ਵੀ।
ਤੂੰ ਪਿੰ- ਇਹਨੂੰ ਰਾਣੀ ਨੂੰ ਕੁਛ ਨਾ ਆਖੀ, ਜੇ ਕੋਈ ਤੈਨੂੰ ਲੱਗੂ ਨਾ ਕੋਈ ਦਾਲ ਚ ਕਾਲਾ ਤੇ ਤੂੰ ਮੈਨੂੰ ਫੋਨ ਕਰਦੀ।
ਹਾਂ। ਹਾਂਜੀ। ਕੋਈ ਗੱਲ ਨਹੀਂ, ਮੈਂ ਕਰ ਦਿਆ ਕਰੂੰਗੀ, ਤੁਹਾਨੂੰ ਹੀ ਫੋਨ ਕਰੂੰਗੀ ਫਿਰ, ਮੇਰੇ ਕਹਿਣ ਤਾਂ ਉਹਨੇ ਮੰਨਣੀ ਵੀ ਨਹੀਂ ਕੋਈ ਗੱਲ ਨਾ।
ਆਹੋ। ਤੇ ਮੈਂ ਹੁਣ ਰਾਣੀ ਨੂੰ ਕਹਿਣ ਡਈ ਵੀ ਚੱਲ ਵੇਖੀਏ ਚੌਂਕੇ 'ਚ ਸਬਜ਼ੀ ਭਾਜੀ ਕੀ ਬਣਾਇਆ, ਖੀਰ ਬਣਾਈ ਕੀ ਕੁਛ, ਤੇ ਉਹ ਆਂਦੀ ਵੀ ਬਾਈ ਤੂੰ ਇੱਥੇ ਬਹਿ ਜਾ ਤੇ ਮੈਂ ਆਪੇ ਕਰ ਲੈਨੀ ਆ।
ਚਲੋ ਕੋਈ ਨਹੀਂ ਭੂਆ ਜੀ, ਤੁਸੀਂ ਬੈਠੋ, ਮੈਂ ਵੇਖਦੀ ਹਾਂ, ਨਾਲ ਮੈਂ ਦੇਖਦੀ ਮਨਪ੍ਰੀਤ ਨੂੰ ਫਿਰ।
ਆਹੋ, ਵੇਖੋ ਭਲਾ ਕੀ ਗੱਲ ਵਾ।
ਐਵੇਂ ਇਕੱਲੀ ਕਿਤੇ ਰੋਈ ਨਾ ਜਾਵੇ ਵਿਚਾਰੀ।
ਉਹੋ ਹੀ ਕਿ ਮੈਨੂੰ ਤੇ ਬੜੀ ਟੈਨਸ਼ਨ ਈ।
ਚਲੋ ਠੀਕ ਆ, ਮੈਂ ਦੇਖ।
ਹਾਂ, ਵੇਖ ਲਾ ਪੁੱਤ। ਪਿੰਦਰ ਤੇ ਗੱਲਾਂ ਸਾਰੀਆਂ ਹੀ ਸਿਆਣੀਆਂ ਕਰਦੀ ਆ। ਤੇ ਆਂਦੇ ਸੀ ਪਿੰਦਰ ਲੜਾਕੀ ਆ, ਪਿੰਦਰ ਨੂੰ ਗੱਲ ਨੀ ਕਰਨੀ ਆਉਂਦੀ, ਪਿੰਦਰ ਦਾ ਅਸੀਂ ਰਿਸ਼ਤਾ ਨੀ ਲੈਣਾ। ਪਿੰਦਰ ਤੇ ਸਮਝਦਾਰ ਵਾ। ਹੁਣ ਪਤਾ ਨੀ ਕੀ ਆ ਤੇ ਕੀ ਨਹੀਂ।
ਪ੍ਰੀਤ।
ਉਰੇ ਆ ਪੁੱਤ।
ਹਾਂਜੀ ਭੂਆ ਜੀ, ਬੁਲਾਉਣ ਡੇ ਜੀ?
ਮੈਂ ਬੁਲਾਉਣ ਡਈ ਸੀ, ਮੈਂ ਆਖਣ ਡਈ ਆ ਵੀ ਕਿੰਨੀ ਸੋਹਣੀ ਦਾਲ ਸਬਜ਼ੀ, ਕਿੰਨੀ ਸੋਹਣੀ ਖੀਰ ਬਣੀ ਸਵਾਦ।
ਹਾਂਜੀ। ਸਹੀ ਗੱਲ ਆ, ਰਾਣੀ ਦੀ ਦੇ ਹੱਥਾਂ 'ਚ ਜਿੱਦਾਂ ਜਾਦੂ ਹੀ ਹੁੰਦਾ, ਇੰਨੀ ਸਵਾਦ ਲੱਗੀ।
ਬੜੀ ਵਧੀਆ ਚੀਜ਼ ਬਣਾਈ ਆ। ਪਰ ਇਹ ਆ ਵੀ ਚਲੋ ਆਪਣਾ ਸੋਹਣਾ ਚੀਜ਼ ਬਣਾਈ ਫਿਰ ਸਵਾਦ ਲੱਗਦੀ ਆ।
ਹਾਂਜੀ।
ਤੇ ਇਹੋ ਹੀ ਨੂੰਹਾਂ ਧੀਆਂ ਦੀ ਪਰਖ ਹੁੰਦੀ ਆ, ਪਛਾਣੀਆਂ ਜਾਂਦੀਆਂ ਵਾ ਵੀ ਪਿੱਛੋਂ ਕੀ ਸਿੱਖ ਕੇ ਆਈਆਂ ਕੀ ਨਹੀਂ।
ਹਾਂਜੀ। ਹਾਂਜੀ।
ਤੇ ਸਭ ਕੁਝ ਵਧੀਆ ਬਣ ਗਿਆ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ ਵੀ ਮੈਂ ਉੱਥੋਂ ਆਈ ਏਦਾਂ ਭੱਜੀ, ਤੂੰ ਰੋਣ ਕਿਉਂ ਡਈ ਸੀ ਤੂੰ?
ਹਾਂਜੀ।
ਭੂਆ ਜੀ ਬਸ ਉਹੀ ਨਾ ਸਬਜ਼ੀ ਪਾਣੀ ਨਹੀਂ ਬਣਾਉਣਾ ਆਉਂਦਾ, ਤੇ ਦੀਦੀ ਕਹਿੰਦੇ ਵੀ ਤੂੰ ਖੀਰ ਚ ਕੜਛੀ ਅਹ ਵੀ ਖੀਰ ਬਣਾ ਲਾ।
ਹਾਂ। ਹੂੰ।
ਤੇ ਮੈਂ ਕਿਹਾ ਵੀ ਦੀਦੀ ਮੈਂ ਖੀਰ ਨਹੀਂ ਆਉਂਦੀ, ਕਹਿੰਦੇ ਕੜਾਹ ਬਣਾ ਲਾ, ਮੈਂ ਕਿਹਾ ਉਹ ਵੀ ਨਹੀਂ ਆਉਂਦਾ।
ਹੂੰ।
ਤੇ ਫਿਰ ਦੀਦੀ ਕਹਿੰਦੀ ਵੀ ਕੀ ਆਉਂਦਾ, ਤੇ ਮੈਂ ਨਾ ਬਸ ਜਿੱਦਾਂ ਮੇਰਾ ਤਾਂ ਟਿਫਨ ਲੱਗਾ ਹੁੰਦਾ ਸੀਗਾ, ਪਹਿਲਾਂ ਮੰਮੀ ਉਹਨਾਂ ਨੇ ਕਹਿਣਾ ਸਿੱਖ ਲਾ ਸਿੱਖ ਲਾ, ਤੇ ਮੈਂ ਐਵੇਂ ਹੀ ਘਰੋਂ ਹੀ ਘਰ ਛੱਡੀ ਵੀ ਸਿੱਖਿਆ ਹੀ ਨਹੀਂ।
ਹੂੰ।
ਜਿੱਦਾਂ ਭਾਬੀ ਨਾਲ ਘੁੰਮਣ ਚੱਲ ਜਾਣਾ, ਏਦਾਂ ਹੀ ਆਹੋ ਤੋਰੇ ਫੇਰੇ ਦੇ ਵਿੱਚ ਹੀ ਰਹੇ ਆ।
ਹੂੰ।
ਕਦੀ ਪੜ੍ਹ ਲਾ, ਕਦੀ ਕੁਛ ਕਰ ਲਾ, ਹਨਾ, ਏਦਾਂ ਹੀ ਜਿੱਦਾਂ ਟਾਈਮ ਪਤਾ ਨੀ ਕਿੱਦਾਂ ਲੰਘ ਗਿਆ।
ਅੱਛਾ।
ਤੇ ਉਹ ਫਿਰ ਦੀਦੀ ਕਹਿੰਦੇ ਵੀ ਤੈਨੂੰ ਕੀ ਆਉਂਦਾ ਬਣਾਉਣਾ, ਤੇ ਮੈਂ ਦੱਸਿਆ, ਮੈਂ ਕਿਹਾ ਮੈਨੂੰ ਪਾਸਤਾ ਵਗੈਰਾ ਆਉਂਦਾ ਵਾ। ਕਹਿੰਦੇ ਵੀ ਉਹ ਥੋੜਾ ਕੰਮ ਆਉਣਾ, ਵੀ ਕੰਮ ਤੇ ਰ- ਦਾਲ ਫੁਲਕਾ ਰੋਟੀ ਆਉਣੀ ਆ।
ਆਹੋ।
ਤੇ ਮੈਂ ਕਿਹਾ ਉਹ ਤੇ ਗੱਲ ਹੈਗੀ ਆ, ਪਰ ਜਿੱਦਾਂ ਆਦਤਾਂ ਸੀਗੀਆਂ ਉੱਥੇ ਤੇ ਆਹੀ ਕੁਛ ਹੀ ਖਾ ਛੱਡਣਾ ਜਾਂ ਬਾਹਰੋਂ ਖਾ ਖੂ ਲੈਣਾ, ਤੇ ਬਾਕੀ ਟਿਫਨ ਲੱਗਾ ਹੁੰਦਾ ਸੀ ਉਹ ਖਾ ਪੀ ਲੈਣਾ।
ਪੁੱਤ ਸੁਚੱਜੇ ਧੀ ਪੁੱਤ ਦਾ ਤੇ ਇਹੋ ਹੀ ਫਾਇਦਾ ਵਾ ਨਾ, ਵੇਲਾ ਇੰਨਾ ਸੋਹਣਾ ਕੰਮ ਕਰਦੀ ਆ ਤੇ ਇੰਨੀਆਂ ਸੋਹਣੀਆਂ ਸਬਜ਼ੀਆਂ ਬਣਾਉਂਦੀ ਆ, ਆਏ ਗਏ ਦਾ ਵੀ ਸਾਰੇ ਦਾ ਪਤਾ, ਤੇ ਸਹੁਰੇ ਘਰ ਪਰ ਉਹਦੀ ਮਾਸਾ ਕਦਰ ਨਹੀਂ।
ਹੂੰ। ਕਿਉਂ ਭੂਆ ਜੀ?
ਬਸ ਏਦਾਂ ਹੀ। ਹੁਣ ਮੈਨੂੰ ਤੇ ਇਹੋ ਟੈਨਸ਼ਨ ਮਾਰੀ ਜਾਂਦੀ ਆ ਵੀ ਰਾਣੀ ਜਿਹੜੀ ਹੈ ਨਾ ਬੜੀ ਪਰੇਸ਼ਾਨ ਆ।
ਹੂੰ। ਤਾਂ ਹੀ ਮੈਨੂੰ ਝਿੜਕਦਾ ਹੋਣਾ, ਪਰ ਓਦਾਂ ਮੈਂ ਨੀ ਗੁੱਸਾ ਕੀਤਾ। ਪਰ ਓਦਾਂ ਇੱਕ ਪਲ ਹੀ ਆਇਆ ਵੀ ਜੇ ਮੈਨੂੰ ਅੱਜ ਕੰਮ ਸਾਰਾ ਆਉਂਦਾ ਹੁੰਦਾ ਨਾ, ਤੇ ਅੱਜ ਇਹ ਵਾਲਾ ਮੇਰਾ ਦਿਨ ਰਸਮਾਂ ਰਿਵਾਜ ਜਿਹੜੇ ਉਹ ਖਰਾਬ ਨਹੀਂ ਸੀ ਜਾਣੇ।
ਹੂੰ। ਹੁਣ ਪਰ ਪਤਾ ਕੀ, ਹੁਣ ਅੱਗੇ ਤੋਂ ਤੂੰ ਕੀ ਕਰਨਾ ਵਾ, ਜਦੋਂ ਉਹਨੇ ਚੀਜ਼ ਬਣਾਇਆ ਕਰਨੀ ਆ ਨਾ ਕੋਈ ਰਾਣੀ ਨੇ, ਤੂੰ ਲਾਗੇ ਬਹਿ ਕੇ ਪੁੱਤ ਵੇਖਿਆ ਕਰ।
ਫਿਰ ਹਾਂਜੀ। ਠੀਕ।
ਤੁਰੇ ਫਿਰਦੇ ਪੜ੍ਹਿਆ ਲਿਖਿਆ ਧੀ ਪੁੱਤ ਸਾਰਾ ਕੁਝ ਵੇਖ ਲੈਂਦਾ ਵੀ ਕੀ ਬਣਾਉਣ ਡਈ, ਕਿੰਨਾ ਕੁ ਪਾਉਣ ਡਈ, ਕੀ ਹਿਸਾਬ ਕਿਤਾਬ ਵਾ।
ਨਹੀਂ, ਮੇਰੀ ਮੰਮੀ ਤੇ ਆਪ ਕਹਿੰਦੇ ਹੁੰਦੇ ਸੀਗੇ ਵੀ ਤੂੰ ਇੱਕ ਵਾਰੀ ਕੋਈ ਕੰਮ ਕਰਦਿਆਂ ਵੇਖ ਲੈ ਤੇ ਝੱਟ ਤੂੰ ਕੈਚ ਕਰ ਲੈਨੀ ਆ।
ਆਹ ਤੂੰ ਸਿੱਖਿਆ ਨੀ ਨਾ, ਗੱਲ ਤੇ ਇਹੋ ਹੀ ਹੋਈ ਆ।
ਹਾਂਜੀ ਉਹ ਹੂੰ।
ਤੇ ਚੱਲ ਕੋਈ ਗੱਲ ਨੀ, ਮੈਂ ਹੁਣ ਰਾਣੀ ਨੂੰ ਨੀ ਕਹਿ ਸਕਦੀ ਵੀ ਤੂੰ ਕਿਉਂ ਝਿੜਕਿਆ ਵਾ, ਕਿਉਂਕਿ ਉਹਦੇ ਜਿਹੜੇ ਸਹੁਰੇ ਆ ਨਾ, ਉਹ ਉਹਨੂੰ ਬੜਾ ਪਰੇਸ਼ਾਨ ਕਰਦੇ ਆ।
ਹਾਂਜੀ। ਹੂੰ ਹੂੰ। ਅੱਛਾ।
ਉਹ ਤੇ ਇੱਥੋਂ ਤੱਕ ਵਾ ਵੀ ਮੈਨੂੰ ਉਹਨਾਂ ਦੀਆਂ ਗੱਲਾਂ ਤੋਂ ਸ਼ੱਕ ਪੈਂਦਾ ਵੀ ਤਲਾਕ ਹੀ ਹੋ ਜਾਣਾ ਜਿੱਦਾਂ।
ਤਲਾਕ?
ਬੜਾ ਮਨ ਦੁਖੀ ਹੁੰਦਾ ਵਾ ਕਿ ਕੀ ਕਰਨਾ, ਕਿੰਨੇ ਕੁ ਜੀ ਇੱਥੇ, ਕੁੜੀ ਆਪਣੇ ਘਰ ਹੁੰਦੀ, ਤੁਸੀਂ ਆਪਣੇ ਘਰ ਪਕਾਉਂਦੇ ਖਾਂਦੇ, ਤੇ ਚਲੋ ਭਾਵੇਂ ਮਾੜੀ ਚੰਗਾ ਲੂਣ ਫਿੱਕਾ ਵੀ ਹੁੰਦਾ ਤਾਂ ਵੀ ਕੋਈ ਮੁਸ਼ਕਲ ਨਹੀਂ ਹੋਣੀ। ਹੁਣ ਏਦਾਂ ਜਦੋਂ ਧੀ ਪੁੱਤ ਆਪ ਚੀਜ਼ ਜ਼ਿਆਦੀ ਵਧੀਆ ਬਣਾਉਂਦਾ ਵਾ ਤੇ ਉਹਨੂੰ ਦੂਜੇ ਦੀ ਉਹ ਨੀ ਚੰਗੀ ਲੱਗਦੀ।
ਹਾਂਜੀ।
ਵੀ ਹੁਣ ਕੋਈ ਬਾਹਰੋਂ ਆਵੇ ਰਿਸ਼ਤੇਦਾਰ, ਫੇਰ ਤੂੰ ਬਣਾਵੇਂਗੀ ਸੋਹਣੀ, ਖਾਣਗੇ, ਆਪਾਂ ਹੀ ਆ ਜਾਂਗੇ ਜਿੱਦਾਂ ਮੰਨ ਕੇ ਚੱਲੋ, ਤੇ ਅਸੀਂ ਰੋਟੀ ਪਾਣੀ ਖਾਵਾਂਗੇ ਤੇ ਅਸੀਂ ਆਖਣਾ ਵੀ ਅੱਜ ਬਹੁਤ ਸਵਾਦ ਬਣਿਆ।
ਹਾਂਜੀ। ਹੂੰ।
ਏਦਾਂ ਹੀ ਹੁੰਦੀਆਂ ਗੱਲਾਂ।
ਹਾਂਜੀ। ਭੂਆ ਜੀ ਉਹ ਵੇਖੋ ਦੀਦੀ ਹੋਣੀ ਆਉਣ ਡੇ।
ਮੈਂ ਅੱਗੇ ਵੇਖਣ ਡਈ, ਸਮਝ ਨੀ ਲੱਗਣ ਡਈ, ਇਹ ਕਿੱਥੋਂ ਆਈਆਂ ਵਾ?
ਸੰਦੀਪ। ਪਤਾ ਨੀ ਸੰਦੀਪ ਚਲ ਗਈ ਸੀਗੀ ਨਾ ਪਿੰਡ ਆਪਣੇ।
ਚਲ ਗਈ ਸੀ?
ਹਾਂਜੀ, ਵਿਆਹ ਦੇ ਵਿੱਚ ਚੱਲ ਨਹੀਂ ਗਈ।
ਅੱਛਾ।
ਹਾਂ।
ਤੇ ਹੁਣ
ਚਲੋ ਕੋਈ ਨੀ, ਆਉਣਗੇ ਕੱਲ ਨੂੰ ਫਿਰ ਪਤਾ ਲੱਗ ਜਾਊਗਾ।
ਲਵਾ ਗਿਆ ਠਾਕਾ? ਠਾਕਾ ਲਵਾਤਾ ਵਾ?
ਭਾਈਆ ਸਤਿ ਸ਼੍ਰੀ ਅਕਾਲ। ਭਾਈਆ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਕੀ ਡੱਬਾ ਡੁੱਬਾ ਹੁੰਦਾ ਵਾ?
ਇਹ ਤੇ ਕੱਪੜੇ ਆ ਮੇਰੇ, ਡੱਬਾ ਕਾਹਦਾ ਵਾ?
ਆਹ ਲੱਗ ਗਿਆ ਡੰਡਾ।
ਹੁਣ ਕੀ ਹੋਇਆ?
ਉਹ ਮੁੰਡਾ ਨੀ ਉਹਨੂੰ ਪਸੰਦ ਆਇਆ।
ਕਿਉਂ, ਇਹਨਾਂ ਦਾ ਮੁੰਡਾ ਸੀ।
ਮੁੰਡਾ ਫਦੇ ਆ ਵਿੱਚ ਗੋਲ ਕਾਲਖ ਫਸੀ, ਉਹਨੂੰ ਪਸੰਦ ਹੀ ਨਹੀਂ ਆਇਆ ਮੇਰੀ ਭੈਣ ਨੂੰ।
ਭਾਈਆ ਨਾਲੇ ਉਹਦੀਆਂ ਡਿਮਾਂਡਾਂ ਵੀ ਬੜੀਆਂ।
ਹਾਂ, ਮੇਰੀ ਗੱਲ ਸੁਣ, ਤਾਕਤ ਆਪੇ ਫਸਣੀ, ਮੁੰਡਾ ਮਕਾਨੀ ਕਰਨੀ।
ਉਹ ਗੱਲ ਛੱਡ, ਚੱਲ ਮੁੰਡਾ ਤੇ ਚੱਲ ਕਮਾਈ ਕਰਦਾ ਹੀ, ਉਹ ਗੱਲ ਛੱਡ।
ਹਾਂ।
ਉਹਦੀ ਤੇ ਭੈਣ ਹੀ ਬੜੀ ਚਲਾਕ ਹੈ ਤੇ ਮਾਂ ਵੀ ਉਹਦੀ ਬੜੀ ਚਲਾਕ ਸੀ। ਜੇ ਭੈਣ ਸਵਾਲ ਪੁੱਛਣ ਸਾਡੇ ਤੇ ਮਾਂ ਪੁੱਛ ਲੈ, ਜੇ ਮਾਂ ਸਾਡੇ ਤੇ ਭੈਣ। ਤੁਹਾਡੀ ਕੁੜੀ ਨੂੰ ਇਹ ਉੱਨ ਵਾਲੀ ਕੋਟੀ ਬਣਾਉਣੀ ਆਉਂਦੀ ਆ, ਸਿਲਾਈ ਕਰ ਲੈਂਦੀ ਆ, ਤੇ ਹੋਰ ਪਤਾ ਨੀ ਕੀ ਕੀ ਖਰਚੇ ਗ- ਅਹ ਕੰਮ ਗਣਾਈ ਜਾਵੇ, ਕਰ ਲੈਂਦੀ ਆ। ਮੈਂ ਕਿਹਾ ਇਹ ਨੀ ਸਾਡੇ ਵਾਰਾ ਖਾਣੇ, ਰਿਸ਼ਤਾ ਹੀ ਨੀ ਵਾਰਾ ਖਾਣਾ। ਤੇ ਅੱਜ ਕੱਲ ਨਾਲੇ ਕਿਹੜੀ ਕੁੜੀ ਸਿਲਾਈ ਤੇ ਦੂਜਾ ਕੀ ਨਾਲ ਲੈਂਦੇ, ਉੱਨ ਵਾਲੀਆਂ ਕੋਟੀਆਂ ਬਣਾਉਂਦੇ? ਅੱਜ ਕੱਲ ਤੇ ਕੋਈ ਵੀ ਨੀ ਬਣਾਉਂਦਾ, ਬਣੀਆਂ ਬਣਾਤੀਆਂ ਮਿਲ ਜਾਂਦੀਆਂ।
ਤੂੰ- ਤੂੰ ਕਾਹਤੋਂ ਨਾ ਕਿ ਤੂੰ ਕਹਿਣਾ ਹਾਂ ਸਭ ਕੁਝ ਬਣਾਉਂਦੀ ਹੈ।
ਆਹੋ, ਜਦੋਂ ਵਿਆਹੀ ਜਾਂਦੀ ਬਾਅਦ ਚੋਂ ਆਖਣਾ ਹੀ ਤੁਸੀਂ ਸਾਨੂੰ ਝੂਠ ਮਾਰਿਆ, ਤੁਹਾਡੀ ਕੁੜੀ ਨੂੰ ਤਾਂ ਕੁੱਖ ਕਰਨਾ ਹੀ ਨਹੀਂ ਆਉਂਦਾ, ਨਾ ਸਿਲਾਈ ਕਰਦੀ ਆ ਨਾ ਉੱਨ ਵਾਲੀਆਂ ਕੋਟੀਆਂ ਬਣਾਵੇ। ਸੱਚ ਨਾਲੇ ਗਵਾਂਢੀਆਂ ਘਰ ਕੀ ਚੱਲਣ ਡਿਆ ਵਾ?
ਮੈਂ ਨੀ ਗਿਆ ਗਵੰਡੇ ਗੁੰਡੇ ਘਰਾਂ 'ਚ।
ਲੈ ਜਾਂਦਾ ਤੇ ਸਹੀ।
ਮੈਂ ਚੈੱਕ ਕਰਨਾ ਹੈ।
ਤੇਰਾ ਤੇ ਭਰਾ ਹੀ, ਤੂੰ ਤੇ ਜਾਂਦਾ ਸਹੀ, ਵੇਖ ਕੇ ਕਹਿੰਦਾ ਕੀ ਕਰ ਬਣ ਡਿਆ ਗੁਆਂਢੀਆਂ ਘਰ।
ਫੇਰਾ ਤੇਰੀ ਤੇਰੀ ਰਹਿੰਦੀ, ਮੇਰੇ ਚੱਲ ਤਾਂ ਵੀ ਭਰਾ ਸੀ।
ਹਾਏ ਹਾਏ, ਇਹਨੂੰ ਮੁੰਡੇ ਬਥੇਰੇ ਆ, ਬਥੇਰੇ ਲੱਭ ਜਾਣੇ ਮੁੰਡਿਆਂ ਨੂੰ। ਅਸੀਂ ਵਿਆਹਾਂਗੇ ਤੇ ਵਿਆਹਾਂਗੇ ਇਹੋ ਜਿਹੇ ਘਰ ਹੀ ਵਿਆਹਾਂਗੇ, ਮਾੜੇ ਘਰ ਨਹੀਂ ਵਿਆਹੁੰਦੇ ਅਸੀਂ ਕੁੜੀ।
ਉਹ ਚੱਲ ਲੱਭ ਹੀ ਜਾਊਗਾ। ਚਲੋ ਖਲੋਤੀਆਂ ਕਰਦੀਆਂ ਜੇ।
ਤੂੰ ਉਧਰ ਕੀ ਵੇਖੀ ਜਾਂਦੀ ਘੜੀ ਕੁ ਪਿੱਛੇ?
ਚੱਲ ਚੱਲੀ, ਚੱਲ ਆ ਚੱਲੀਏ।
ਕਿੱਥੇ ਵੇਖਣ ਦੀ ਏ?
ਉਧਰਲੇ ਬੰਨੇ।
ਚਲ ਜਾਓ ਤੁਸੀਂ, ਕੋਈ ਨੀ।
ਆਹੋ, ਰਾਣੀ ਨੂੰ ਪੁੱਛਦੀ ਆ ਕਿ ਰਾਣੀ ਤੂੰ ਜਾਣਾ ਵਾ ਕਿ ਜਾਂ ਮੈਂ ਇਕੱਲੀ ਹੋ ਆਵਾਂ?
ਹਾਂ। ਹਾਂਜੀ।
ਬਾਕੀ ਤੈਨੂੰ ਆਪੇ ਸੱਦਣਗੀਆਂ ਹੀ, ਫੇਰਾ ਪਾਉਣਗੀਆਂ ਹੀ, ਫੇਰ ਤੂੰ ਜਾਣਾ ਵਾ ਉਦੋਂ।
ਠੀਕ। ਹਾਂਜੀ।
ਤੈਨੂੰ ਹਾਸੇ ਭਾਣੇ ਕਹਿ ਦੇਣਗੀਆਂ ਆ ਜੀ ਆ ਜੀ, ਤੂੰ ਇਕੱਲੀ ਨਾ ਮੇਰਾ ਪੁੱਤ ਜਾਵੇਂ ਚੰਗਾ।
ਹਾਂਜੀ ਹਾਂਜੀ। ਨਹੀਂ ਨਹੀਂ, ਹਾਂਜੀ।
ਆਹੋ, ਕਦਰ ਨਾਲ ਜਾਈਦਾ ਹੁੰਦਾ ਵਾ, ਕਦਰ ਕਰੋ ਤੇ ਕਦਰ ਕਰਾਓ।
ਹਾਂਜੀ। ਠੀਕ।
ਚਲੋ ਆਇਆ ਅੰਦਰ।
ਭਾਬੀ ਜੀ, ਭਾਬੀ ਜੀ, ਗੱਲ ਸੁਣ ਲਾ।
ਹਾਂ ਦੱਸ।
ਕਿੱਧਰੋਂ ਆਉਂਦੇ ਤੁਰ ਕੇ?
ਅਸੀਂ ਜਿੱਦਾਂ ਮਰਜ਼ੀ ਆਈ, ਤੈਨੂੰ ਕੀ ਲੱਗੇ ਮੰਨੇ ਭਲੇ ਸਾਡੇ ਨਾਲ ਅਸੀਂ ਤੁਰ ਕੇ ਆਈਏ ਭਾਵੇਂ ਕਿਤੇ ਚੜ ਕੇ ਆਈਏ।
ਤੂੰ ਮੈਨੂੰ ਫੋਨ ਕਰਦੇ, ਮੈਂ ਲੈ ਆਉਂਦਾ ਇਹਨੂੰ।
ਹਾਂ, ਤੈਨੂੰ ਫੋਨ ਲਾਉਣਾ ਸੀ, ਤੂੰ ਬੜੀ ਸੋਹਣੀ ਕੀਤੀ ਸਾਡੇ ਨਾਲ।
ਹੁਣ ਮੈਂ ਕੀ ਕਰਤਾ ਵਾ?
ਤੂੰ ਤੇ ਕੀ ਕੀਤਾ ਵਾ, ਮੈਂ ਲਾਮਾ ਲੈ ਕੇ ਜਾਣਾ ਤੇਰੇ ਘਰ। ਉਹ ਜਿਹੜੀ ਵਿਆਹ ਕੇ ਲੈਂਦੀ ਮੇਰੀ ਭੈਣ ਘੱਟ ਸੋਹਣੀ ਸੀ?
ਤੇ ਜੇ ਮੈਂ ਵਿਆਹ ਕਰਾਂ ਤੈਨੂੰ ਦੁੱਖ ਕਾਹਦਾ ਵਾ?
ਭਰਾਵਾ ਦੁੱਖ ਦੀ ਗੱਲ ਨਹੀਂ ਆ, ਪਰ ਬੰਦਾ ਕਿਤੇ ਦੱਸ ਤੇ ਦਿੰਦਾ ਵਾ ਨਾ।
ਹਾਂ, ਦੱਸਿਆ ਤਾਂ ਹੈਗਾ ਤੂੰ ਤਾਂ ਨਾ ਵਿਆਹ ਕੀਤਾ ਵਾ।
ਤੂੰ ਨਾ ਉਹਨਾਂ ਨੇ ਵਿਆਹ ਕੀਤਾ ਆ, ਪਰ ਮੇਰੀ ਤੇਰੀ ਭੈਣ ਆਂਦੀ ਮੇਰੀ ਭੈਣ ਦਾ ਰਿਸ਼ਤਾ ਲੈਣਾ ਵਾ, ਉਹਨੇ ਤੇਰੀ ਉਹਨੇ ਆਪਣੀ ਭੈਣ ਦਾ ਰਿਸ਼ਤਾ ਕਰਤਾ ਵਾ।
ਹਾਂ,
ਹੈਂ, ਕੋਈ ਗੱਲ ਹੁੰਦੀ ਆ?
ਉਹ ਆ ਜਾ, ਤੇਰਾ ਚਾਹ ਬਣਾ ਲਾ, ਭੈਣ ਨੂੰ ਚਾਹ ਪਿਆ ਲਾ ਫਿਰ।
ਤੂੰ ਜਾ, ਮੈਨੂੰ ਗੱਲ ਕਰ ਲੈਂਦੇ ਆ।
ਤੇ ਭਾਬੀ ਵਿਆਹ ਕੇ ਤੇ ਇੱਕ ਹੀ ਲਿਆਉਣੀ।
ਵਿਆਹ ਕੇ ਤੇ ਮੈਂ ਵੀ ਮੰਨਦੀ ਇੱਕੋ ਲਿਆਉਣੀ ਸੀ, ਪਰ ਪਹਿਲਾਂ ਤੇ ਮੇਰੀ ਭੈਣ ਵੱਲੋਂ ਕਹਿੰਦੇ ਸੀ ਨਾ ਤੁਸੀਂ ਸਾਰੇ ਜਾਣੇ।
ਮੈਂ ਕਦੋਂ ਆਖਿਆ? ਮੈਂ ਮੇਰੇ ਕਿਤੇ ਖਿਆਲ ਵੀ ਨਹੀਂ ਮਨ ਚ ਆਇਆ ਜ਼ਿਆਦਾ ਵੀ।
ਆਇਆ ਨੀ ਤੇਰੇ ਮਨ 'ਚ ਖਿਆਲ ਜਿਹੜਾ। ਵੈਸੇ ਵੀ ਨਾ ਤੁਹਾਨੂੰ ਆਦਤ ਹੋ ਗਈ ਹੁਣ, ਇੱਕ ਬੰਨੇ ਤੁਸੀਂ ਹਾਂ ਕਰ ਦੇਣੀ, ਦੂਜੇ ਬੰਨੇ ਰਿਸ਼ਤਾ ਕਿਤੇ ਹੋਰ ਕਰ ਦੇਣਾ ਤੁਸੀਂ, ਹਨਾ?
ਹੂੰ। ਭਾਬੀ ਮੈਂ ਕਦੋਂ ਹਾਂ ਕੀਤੀ ਆ?
ਹਾਂ ਕੀਤੀ ਤੇਰੀ ਭੈਣ ਨੇ ਤੇ ਕੀਤੀ ਸੀ ਨਾ ਸਾਡੇ ਨਾਲ। ਹਾਂ।
ਤੇ ਭੈਣ ਨੇ ਦੱਸਿਆ ਨੀ ਮੈਨੂੰ।
ਦੱਸਿਆ ਨੀ ਤਾਂ ਪੁੱਛ ਲਈ ਫਿਰ ਜਾ ਕੇ। ਵੈਸੇ ਵੀ ਤੁਹਾਨੂੰ ਵੈਸੇ ਵੀ ਨਾ ਹੁਣ ਆਦਤਾਂ ਪੈ ਗਈਆਂ, ਤੇਰੀ ਭਰਜਾਈ ਨੂੰ ਵੀ ਆਦਤ ਪੈ ਗਈ ਆ ਝੂਠ ਮਾਰਨਾ।
ਭਾਬੀ ਹੁਣ ਮੇਰਾ ਘਰ ਵਸ ਗਿਆ, ਤੈਨੂੰ ਨਾ ਸਾੜਾ ਹੋਣ ਡਿਆ ਵਾ।
ਉਹ ਭਰਾਵਾ ਸਾੜਾ ਨੀ ਮੈਨੂੰ ਕਿਸੇ ਵੀ ਗੱਲ ਦਾ ਹੁੰਦਾ, ਠੀਕ ਹੈ ਨਾ?
ਹਾਂ,
ਮੈਂ ਤੈਨੂੰ ਸ਼ੁਕਰ ਤੇਰਾ ਘਰ ਵਸਿਆ ਵਾ।
ਫਿਰ ਲੜਾਈ ਕਾਹਦੀ ਚੱਲ
ਲੜਾਈ ਤਾਂ ਹੋਣੀ, ਮੈਨੂੰ ਦੁੱਖ ਨਹੀਂ ਹੁੰਦਾ ਦਿਲ ਦੇ ਵਿੱਚ।
ਲੈ, ਨਾਲੇ ਇਹਦੀ ਸ਼ੁਗਰ ਵਾ ਘਰ ਵਸਿਆ, ਨਾਲੇ ਕਿਹੜੀ
ਉਹ ਚੰਗਾ ਭਰਾਵਾ, ਤੁਹਾਡੇ ਨਾਲ ਨੀ ਮੈਂ ਤੁਹਾਡੇ ਨਾਲ ਮੈਂ ਬਾਹਰ ਹੀ ਨਹੀਂ ਆ ਸਕਦੀ, ਠੀਕ ਹੈ ਨਾ? ਤੁਸੀਂ ਤੇ ਉਹ ਜੇ ਜਿਹੜਾ ਲਾਉਣੀ ਆ ਕਿਤੇ ਤੇ ਬੁਝਾਉਣੀ ਆ ਕਿਤੇ, ਠੀਕ ਹੈ ਨਾ? ਸਹੀ ਗੱਲ ਆ। ਮੈਂ ਮੇਰੀ ਮੰਮੀ ਮੇਰੀ ਸੱਸ ਸਹੀ ਗੱਲ ਆਂਦੀ ਵੀ ਤੁਹਾਡੇ ਨਾਲ ਕੋਈ ਬਾਹਰ ਹੀ ਨਹੀਂ ਆ ਸਕਦਾ ਬਾਬਾ, ਸਿੱਧੀ ਗੱਲ ਆ।
ਉਹਦਾ ਭਾਬੀ ਵਾਰੇ ਤੇਰੇ ਨਾਲ ਨਹੀਂ ਵੇਖ ਸਕਦਾ।
ਫਿਰ ਤੁਹਾਡੇ ਨਾਲ ਵੀ ਨੀ ਕੋਈ ਆ ਸਕਦਾ। ਤੁਸੀਂ ਕਰੋ ਆਪਣਾ ਕੰਮ ਕਰੋ ਜਾ ਕੇ, ਠੀਕ ਹੈ ਨਾ? ਸਾਨੂੰ ਕਮਾਉਣ ਦੀ ਲੋੜ ਕੋਈ ਨਹੀਂ ਹੈ।
ਆਂਢ ਗੁਆਂਢ ਬਣਾ ਕੇ ਰੱਖੀ ਦੀ ਹੁੰਦੀ ਆ।
ਬਣਾਈ ਬਥੇਰੀ, ਵਿਗਾੜਨ ਵਾਲੇ ਵੀ ਤੁਸੀਂ ਤੇ ਬਣਾਉਣ ਵਾਲੇ ਅਸੀਂ, ਵਿਗਾੜਨ ਵਾਲੇ ਤੁਸੀਂ ਜੇ, ਠੀਕ ਹੈ ਨਾ? ਜਾਓ ਕੰਮ ਕਰੋ ਜਾ ਕੇ।
ਲੈ ਇਹਨੂੰ ਕਾਹਦਾ ਗੁੱਸਾ ਵਾ?
ਰਾਣੀ, ਮੈਂ ਕਿਹਾ ਮੈਂ ਮਿਲ ਆਵਾਂ ਅਮਰਜੀਤ ਹੋਣਾ ਨੂੰ ਜਰਾ ਕੁ।
ਹਾਂਜੀ ਭੂਆ ਜੀ। ਭੂਆ ਜੀ ਉਹ ਤੇ ਘਰ ਨਹੀਂ ਆ।
ਆ ਗਏ ਆ ਪੁੱਤ? ਅਸੀਂ ਕੋਠੇ ਤੋਂ ਵੇਖਿਆ ਨਾ ਹੁਣੇ ਹਜੇ ਆਉਣ ਡਈਆਂ ਵਾ ਸੰਦੀਪ ਤੇ ਉਹ ਬੜੀ ਅਮਰਜੀਤ।
ਅੱਛਾ। ਸੰਦੀਪ ਵੀ ਆਈ ਹੈ ਨਾਲ?
ਆਹੋ, ਉਹ ਵੀ ਨਾਲ ਆਉਣ ਡਈ ਆ।
ਅੱਛਾ, ਤੇ ਭੂਆ ਜੀ ਮੈਂ ਵੀ ਨਾਲ ਹੀ ਚੱਲਦੀ ਆ ਫਿਰ।
ਤੂੰ ਤੇ ਚਲ ਜਾ ਨਾਲ, ਕੋਈ ਗੱਲ ਨੀ।
ਹਾਂਜੀ।
ਤੇ ਰੋਟੀ ਪਾਣੀ ਉਹਨਾਂ ਦਾ ਫਿਰ ਬੰਨ ਲਿਆ ਤੂੰ ਟਿਫਨ ਚ ਪਾ ਪੂ ਲਿਆ।
ਨਹੀਂ ਭੂਆ ਜੀ, ਉਹਨਾਂ ਨੂੰ ਕਹਿ ਕੇ ਆਨੇ ਆ ਕਿ ਘਰੇ ਆਓ ਤੇ ਖਾ ਜਾਂਦੇ ਆ।
ਅੱਛਾ।
ਹੂੰ।
ਆਹੋ, ਮੁੜ ਕੇ ਇਹ ਨਾ ਆਖਣ ਵੀ ਸਾਡੇ ਘਰੇ ਫੜਾ ਗਈਆਂ ਵਾ।
ਹਾਂਜੀ।
ਤੇ ਜੇ ਤੂੰ ਚਲ ਗਈ ਨਾਲ ਤੇ ਮਨਪ੍ਰੀਤ ਇਕੱਲੀ ਘਰ ਵਾ।
ਕੋਈ ਗੱਲ ਨੀ, ਮਨਪ੍ਰੀਤ ਨੂੰ ਕਿਹੜੀਆਂ ਟਿੱਚਰਾਂ ਪੈਣ ਡਈਆਂ।
ਕੀ ਪਤਾ।
ਨਹੀਂ ਕੁਝ ਨੀ ਭੂਆ ਜੀ। ਤੇ ਮਨ ਤੇ ਮਨਪ੍ਰੀਤ ਨੇ ਭੂਆ ਜੀ ਕੱਲੀ ਰਿਹਾ ਕਰਨਾ ਘਰ, ਜੇ ਮੈਂ ਚਲ ਗਈ ਆਪਣੇ ਸਹੁਰੇ ਤੇ ਉਹਨੇ ਕੱਲੀ ਨੇ ਰਹਿਣਾ।
ਤੇ ਫਿਰ ਜਾਣਾ ਵਾ? ਮੁੜ ਕੇ ਤੇ ਪੁੱਤ ਰਹਿਣਾ ਹੀ ਆ ਨਵੀਂ ਸਮੀ ਨਾ। ਮੈਂ ਕਿਹਾ ਕਿਤੇ ਕੋਈ ਸਾਡੇ ਗਿਆ ਆ ਨਾ ਜਾਵੇ ਮਿਲਣ ਗਿਲਣ ਵਾਲਾ ਤੇ ਆਖਣਾ ਇਕੱਲੀ ਨੂੰ ਛੱਡ ਗਈਆਂ ਅਜੇ।
ਨਹੀਂ ਕੋਈ ਨੀ ਭੂਆ ਜੀ, ਮਨ ਉਹ ਮਨਜੋਤ ਘਰੇ ਹੀ ਆ।
ਚੱਲ ਆ ਜਾ ਫਿਰ, ਆ ਜਾ।
ਹਾਂਜੀ ਬਸ ਮੈਂ ਮਾੜਾ ਜਿਹਾ ਅੰਦਰੋਂ ਹੋ ਕੇ ਤੇ ਆਈ, ਫਿਰ ਚੱਲਦੇ ਆ।
ਮੈਂ ਬਾਹਰ ਖਲੋਨੀ, ਆ ਜਾ ਫਿਰ।
ਹਾਂਜੀ।
ਚੱਲ ਫਿਰ ਰਾਣੀ। ਲੈ ਫੁੱਫੜ ਤੇ ਤੇਰਾ ਮੰਧਾਣੀ ਦੇ ਫੇਰ ਵਾਂਗੂ ਹੀ ਆ ਗਿਆ ਉਸੇ ਵੇਲੇ ਹੀ ਤੇ।
ਫੁੱਫੜ ਜੀ ਵੀ ਆ ਹੀ ਗਏ ਭੂਆ ਜੀ। ਹਾਂਜੀ। ਆ
ਛਕ ਲਿਆ ਪ੍ਰਸ਼ਾਦਾ ਪਾਣੀ?
ਨਹੀਂ, ਅਸੀਂ ਤੇ ਛਕ ਲਿਆ ਵਾ।
ਹੈਂ?
ਤੁਸੀਂ ਤੇ ਆਖਿਆ ਮੈਂ ਤੈਨੂੰ ਆਉਂਗਾ ਲੈਣ, ਜੇ ਠਹਿਰ ਕੇ ਤੁਸੀਂ ਤੇ ਮੰਧਾਣੀ ਦੇ ਫੇਰ ਵਾਂਗੂ ਹੀ ਆ ਗਏ ਘੁੰਮ ਕੇ। ਕੀ ਗੱਲ ਏਡੀ ਛੇਤੀ?
ਕੰਮ ਹੀ ਥੋੜਾ ਜਿਹਾ ਉਹ ਤੇ ਮੈਂ ਕਰ ਲਿਆ, ਉਸੇ ਵੇਲੇ ਜਾਂਦੇ ਹੀ ਹੋ ਗਿਆ।
ਹੂੰ ਫੇਰ
ਮੋਟਰਸਾਈਕਲ ਖਰਾਬ ਹੋ ਗਿਆ, ਹਾਰ ਕੇ ਮੈਂ ਦੁਕਾਨ ਤੇ ਲਾਇਆ, ਦੁਕਾਨ ਵਾਲੇ ਦਾ ਲੈ ਕੇ ਆਇਆ ਨਾ, ਮੈਂ ਲੂਈ ਲੈ ਕੇ ਆਇਆ ਘਰੋਂ। ਮੈਂ ਕਿਹਾ ਮੁੜ ਕੇ ਠੰਡ ਹੋ ਜਾਣੀ।
ਆਇਆ ਕਿੱਦਾਂ ਬੜਾ ਮੋਟਰਸਾਈਕਲ ਇਹ ਕਿੱਦਾਂ ਦਾ ਵਾ?
ਨਾ ਹੋਰ ਤਰ੍ਹਾਂ ਦਾ ਹੀ ਆ ਕਿ ਉੱਥੇ ਨੇ ਮੁੰਡਿਆਂ ਮੰਡਿਆਂ ਦੇ ਚਲਾਉਣ ਵਾਲਾ ਵਾ ਇਹ,
ਤੁਸੀਂ ਚਲਾ ਲਿਆ?
ਤੇ ਚਲਾ ਕੇ ਤੇ ਲਿਆਉਣਾ ਪੈਣਾ ਹੁਣ।
ਤੇ ਚਲਾ ਕੇ ਹੀ ਆਏ ਭੂਆ ਜੀ।
ਤੇ ਦੱਸ,
ਨਹੀਂ, ਕਈ ਵਾਰ ਹੁੰਦਾ ਕਿ ਬੰਦਾ ਡਰਦਾ ਡਰਦਾ ਚਲਾਉਂਦਾ ਵੀ ਖੁੱਲ ਕੇ ਚਲਾ।
ਤੇ ਡਰਦਾ ਹੀ ਚਲਾਇਆ ਵਾਂਗੇ।
ਇਹ ਨਾ ਹੋਵੇ ਮੈਨੂੰ ਖੜ ਕੇ ਨਾਲ ਤੇ ਇਹਨਾਂ ਦੀ ਭੂਆ ਦੇ ਗੋਡੇ ਗਿੱਟੇ ਤੜਾਏ ਹੁਣ ਰਾਹ 'ਚ।
ਦੱਸ ਐਵੇਂ ਤੜਾ ਦੂੰਗਾ ਦੱਸ।
ਤੇ ਲੋੜ ਆ ਤੁਹਾਨੂੰ ਐਵੇਂ ਤੜਾਣਗੇ।
ਤੇ ਉਹ ਨਹੀਂ ਨਹੀਂ,
ਚੱਲ ਕੋਈ ਨੀ, ਫੇਰ ਤੁਸੀਂ ਚੱਲੋ, ਅਸੀਂ ਆਉਂਦੇ ਆ। ਮੈਂ ਇਧਰੋਂ ਹੋ ਆਵਾਂ ਅਮਰਜੀਤ ਵੱਲੋਂ।
ਨੌ ਰਾਣੀ ਨੇ ਬਣਾਇਆ ਚੰਗਾ ਚੋਖਾ ਫਿਰ।
ਬਹੁਤ ਵਧੀਆ ਬਣਾਇਆ ਤੇ ਤੁਹਾਡੇ ਵਾਸਤੇ ਹੀ ਰੱਖਿਆ ਵਾ, ਤੁਸੀਂ ਚੱਲ ਕੇ ਖਾਓ, ਮੇਰੇ ਆਉਂਦਿਆਂ ਨੂੰ ਖਾ ਕੇ ਵਿਹਲੇ ਹੋ ਜਾਓ ਤੇ ਮੈਂ ਅਮਰਜੀਤ ਨੂੰ ਮਿਲ ਆਵਾਂ।
ਹੈਂ, ਤੁਸੀਂ ਤੇ ਪਚਾਉਣ ਚੱਲੀਆਂ ਲੱਗਦਾ।
ਆਹੋ ਕਿ ਇਹ ਵਾਂਢੇ ਗਈਆਂ ਸੀ ਨਾ, ਤਾਂ ਕਰਕੇ ਹੁਣੇ ਆਈਆਂ ਤੇ ਮੈਂ ਮਿਲ ਆਉਣੀ ਆ।
ਅੱਛਾ ਅੱਛਾ,
ਤੇ ਅਮਰਜੀਤ ਤੁਹਾਨੂੰ ਪਤਾ ਹੀ ਉਦੋਂ ਕਿੰਨਾ ਗੁੱਸਾ ਕਰਦੀ ਸੀਗੀ।
ਹੁਣ ਛੇਤੀ ਆ ਜੀ ਤੇ ਉਧਰ ਘਰ ਦਾ ਵੀ ਖਿਆਲ ਕਰਨਾ ਚੰਗਾ।
ਉਹ ਵੀ ਮੈਂ ਕਰ ਲੂੰਗੀ। ਇੱਕ ਵਾਰ ਮੇਰੀ ਹੋਰ ਗੱਲ ਸੁਣ ਲਓ, ਇਹ ਨਾ ਹੋਵੇ ਰੋਟੀ ਖਾ ਕੇ ਤੇ ਮੂੰਹ ਤੇ ਹੱਥ ਫੇਰ ਕੇ ਏਦਾਂ ਕਰਕੇ ਤੇ ਬਹਿ ਜਾਓ, ਇੱਧਰ ਵੀ ਹੱਥ ਪਾਇਓ ਗੀਸੇ 'ਚ ਵੀ, ਫੇਰ ਠੀਕ ਵਾ।
ਦਿੱਤੀ ਰੱਬ ਨੇ ਅਕਲ ਇੰਨੀ ਕੁ।
ਕਿਉਂਕਿ ਮੈਂ ਆਪਣਾ ਹਿਸਾਬ ਕਿਤਾਬ ਕਰ ਲਿਆ, ਤੁਸੀਂ ਆਪਣਾ ਕਰਨਾ।
ਹਾਂ ਪਤਾ ਵਾ ਮੈਨੂੰ, ਪਤਾ ਵਾ ਮੈਨੂੰ, ਪਤਾ ਮੈਂ ਕਿਹਾ। ਹਾਂ
ਠੀਕ ਆ, ਤਾਂ ਮੈਂ ਸਾਡੇ ਆਉਂਦਿਆਂ ਨੂੰ ਫਿਰ ਫ੍ਰੀ ਹੋ ਕੇ ਬਹਿ ਜਾਓ, ਮੈਂ ਆਈ ਖੜੀ।
ਹੁਣ ਪਰ ਇੱਕ ਗੱਲ ਹੈਗੀ ਆ, ਤੂੰ ਆਈ ਖੜੀ ਨਹੀਂ, ਤੇਰੇ ਪੰਜ ਮਿੰਟ ਜਿਹੜੇ ਬੜੇ ਇੱਕ ਘੰਟੇ ਵਰਗੇ ਹੁੰਦੇ ਆ।
ਚੱਲ ਅੱਛਾ, ਹੁਣ ਮੈਂ ਪੇਕੇ ਆਈ ਆ।
ਥੋੜਾ ਛੇਤੀ ਆ ਜੀ।
ਪੇਕੇ ਆਈ ਆ ਭੂਆ ਜੀ ਹੁਣ ਟਾਈਮ।
ਪੇਕੇ ਆਈ ਤੇ ਫਿਰ ਰਹਿ ਪਈ ਇੱਥੇ, ਮੈਂ ਚੱਲ ਜਾਂਦਾ।
ਕਿੰਨਾ ਖਲਾਰਾ ਪਾਇਆ ਵਾ।
ਦੀਦੀ ਚਾਹ ਧਰੀ?
ਨੀ ਚਾਹ ਧਰ ਕੇ ਹੀ ਆਈ ਆ ਮੈਂ।
ਤੂੰ ਤਾਂ ਇੰਸਪੈਕਟਰ ਕਦੀ ਇੱਧਰ ਨੂੰ ਫੇਰਾ, ਕਦੇ ਇੱਧਰ ਨੂੰ ਫੇਰਾ।
ਆਇਆ ਵੇਖ ਕਿੰਨਾ ਖਲਾਰਾ ਵਾ, ਮੇਰਾ ਤਾਂ ਜੀ ਕਾਹਲਾ ਹੋਣ ਡਿਆ ਵਾ।
ਠੀਕ ਆ ਲਾਉਣ ਡਿਆ। ਮੈਂ ਆ ਚੁੱਪ ਕਰ ਦੋ ਮਿੰਟ।
ਬਹਿ ਜਾ ਇੱਥੇ ਚੁੱਪ ਕਰਕੇ। ਆਵੇ ਰਜਾਈ ਆ ਤੇ ਉਹ ਵੀ ਤੁਸੀਂ ਬਾਹਰ ਸੁੱਟੀ ਵੀ, ਤੈਨੂੰ ਨੀ ਪਤਾ ਲੱਗਣਾ ਵੀ ਸ਼ਾਮਾਂ ਪਈਆਂ, ਮੈਂ ਅੰਦਰ ਰੱਖਦਾ।
ਮਾਂ ਧੁੱਪ ਜਿਹੜੀ ਮੈਂ ਇੱਧਰ ਜਾਈ ਬਾਹਰ ਕੱਢ ਲਈ।
ਇੱਕ ਮਾਤਾ ਵੀ ਇੰਨਾ ਖਲਾਰਾ ਪਾਉਂਦੀ ਨਾ, ਹੁਣ ਕੋਈ ਹਾਲ ਹੀ ਨਹੀਂ ਆ।
ਬਸ ਕਰ ਦੀਦੀ।
ਆਹ ਸਿਰ ਖਾਈ ਜਾਣਾ ਖਾਈ ਜਾਣਾ ਵੇਖਣ ਨੀ ਗਿਆ।
ਤੇਰਾ ਨੀ ਜੀ ਕਾਹਲਾ ਪੈਣ ਡਿਆ?
ਦੀਦੀ ਫਿਰ ਕੀ ਹੋ ਗਿਆ ਦੱਸ?
ਇੱਕ ਤੇ ਮਾਤਾ ਬੜਾ ਯਾਰ ਖਲਾਰਾ ਪਾਉਂਦੀ, ਮੈਂ ਕਰਾਂ ਤੇ ਕਰਾਂ ਕੀ ਹੁਣ?
ਸੰਗ ਪੜੀ ਨੀ ਮਗਰੀ ਵੇਲਾ ਭੂਆ ਆਉਂਦੀ ਆ। ਸਿਰ ਖਾਈ ਜਾਣਾ।
ਕੁੜੇ ਕੀ ਆਖਣ ਡਈ ਮਾਤਾ ਨੂੰ?
ਸਭ ਨਹੀਂ।
ਸਤਿ ਸ੍ਰੀ ਅਕਾਲ।
ਮੁਸ਼ਕਲ ਨਹੀਂ।
ਸਤਿ ਸ੍ਰੀ ਅਕਾਲ, ਠੀਕ ਠਾਕ?
ਹਾਂਜੀ ਹਾਂਜੀ ਵਧੀਆ ਜੀ।
ਸਤਿ ਸ੍ਰੀ ਅਕਾਲ ਭਾਬੀ। ਕੀ ਆਖਣ ਡਈ ਆ ਨੀ ਮੇਰੀ ਭਾਬੀ ਨੂੰ ਮਾਤਾ ਨੇ ਖਲਾਰਾ ਪਾਇਆ ਵਾ?
ਆਏ ਭੂਆ ਜੀ ਕੁਝ ਨੀ, ਬਸ ਮੈਂ ਓਦਾਂ ਨਹੀਂ ਆਖਣ ਵੀ ਖਲਾਰਾ ਪਾਇਆ ਵਾ, ਅਸੀਂ ਗਏ ਸੀ ਆਪਣੇ ਪਿੰਡ ਨੂੰ।
ਤੈਨੂੰ ਪਤਾ ਹੀ ਆ।
ਦੀਦੀ ਬਹੁਤ ਹੀ ਮੈਂ ਚਾਹ ਬਣਾ ਕੇ ਲਿਆਉਣੀ ਆ।
ਠੀਕ।
ਸੰਦੀਪ।
ਸੰਦੀਪ, ਮੇਰੀ ਗੱਲ ਤੇ ਸੁਣ। ਕਿਹੜੀ ਗੱਲ ਤੋਂ ਗੁੱਸੇ ਆ ਤੂੰ ਮੇਰੇ ਨਾਲ, ਦੱਸ ਤੇ ਸਹੀ।
ਦੀਦੀ, ਮੈਂ ਨਹੀਂ ਕੋਈ ਗੱਲ ਕਰਨੀ ਤੁਹਾਡੇ ਨਾਲ।
ਕਿਉਂ ਨਹੀਂ ਕਰਨੀ? ਤੂੰ ਖੁੱਲ ਕੇ ਮੈਨੂੰ ਗੱਲ ਤੇ ਦੱਸ, ਕੀ ਗੱਲ ਆ?
ਨਹੀਂ, ਕੋਈ ਨਹੀਂ ਗੱਲ ਹੈਗੀ।
ਏਦਾਂ ਤੇ ਨਾ ਕਰ, ਤੂੰ ਮੇਰੇ ਨਾਲ ਗੁੱਸੇ ਹੋ ਗਈ ਆ ਤੂੰ ਦੀਪ, ਪਰ ਤੂੰ ਪਹਿਲੀ ਪਸੰਦ ਤੇ ਮੇਰੀ ਆ ਨਾ।
ਮੈਂ ਤੁਹਾਡੀ ਪਸੰਦ ਨੂੰ ਹੁਣ ਅੱਗ ਲਾਉਣੀ ਆ?
ਸੰਦੀਪ, ਏਦਾਂ ਤੇ ਨਾ ਨਾ ਕਹਿ ਹੁਣ।
ਦੀਦੀ, ਬਸ ਕਰੋ ਹੁਣ, ਤੁਸੀਂ ਗੋਂਗਲੂਆਂ ਤੇ ਮਿੱਟੀ ਨਾ ਝਾੜੋ, ਠੀਕ ਆ?
ਸੰਦੀਪ, ਮੇਰੇ ਨਾਲ ਵੀ ਵੇਖਾ ਧੋਖਾ ਹੀ ਇੱਕ ਹਿਸਾਬ ਦਾ ਹੋ ਗਿਆ ਨਾ। ਤੂੰ ਮੇਰੀ ਪਸੰਦ ਹੀ ਤੇ ਮੰਨੇ ਨੇ ਵੀ ਵੇਖ ਲਾ ਮੇਰੇ ਨਾਲ ਇੱਕ ਹਿਸਾਬ ਦਾ ਧੋਖਾ ਹੀ ਕਰ ਦਿੱਤਾ ਨਾ। ਮ-
ਤੁਹਾਡੇ ਨਾਲ ਧੋਖਾ ਕਿਹੜਾ ਹੋ ਗਿਆ ਵਾ? ਤੁਸੀਂ ਤੇ ਮੇਰੇ ਫੀਲਿੰਗ ਨਾਲ ਮਜ਼ਾਕ ਕੀਤਾ ਏ।
ਸੰਦੀਪ, ਮੇਰੇ ਨਾਲ ਵੀ ਹੋਇਆ ਹੀ ਆ ਨਾ। ਮੇਰਾ ਭਰਾ ਹੀ ਤੇ ਮੈਨੂੰ ਵੀ ਨਹੀਂ ਦੱਸਿਆ ਕਿ ਮੈਂ ਉਹਦੇ ਨਾਲ ਹੀ ਕਰਵਾਉਣਾ ਆ। ਪਿੰਦਰ ਭਾਬੀ ਨਾਲ ਸਾਰੀ ਸਲਾਹ ਕਰਦਾ ਸੀ ਤੇ ਵੇਖ ਲਾ ਭੂਆ ਜੀ ਨੂੰ ਵਿੱਚ ਪਾ ਕੇ ਤੇ ਵਿਆਹ ਉਹਦੇ ਨਾਲ ਕਰਵਾ ਲਿਆ। ਪਰ ਕੋਈ ਗੱਲ ਨਹੀਂ ਸੰਦੀਪ, ਜੇ ਉਹਨੇ ਕਰਵਾ ਲਿਆ ਨਾ ਤੇ ਭਰਾ ਤੇ ਮੇਰਾ ਹੀ ਆ, ਉਹਨੂੰ ਤੇ ਮੈਂ ਕੋਈ ਤੰਗੀ ਨਹੀਂ ਦੇਣੀ। ਪਰ ਮੈਂ ਵੇਖੀ ਸਹੀ, ਹੁਣ ਮੈਂ ਵੀ ਨਾ ਨੱਕ 'ਚ ਵੇਖੀ ਉਹਦੇ ਮੈਂ ਕਿੱਦਾਂ ਨਕੇਲ ਪਾਨੀ ਆ। ਜਿਹੜੀ ਆਈ ਆ ਨਾ ਸੱਜ ਧੱਜ ਕੇ ਮੇਰੇ ਸਾਹਮਣੇ ਬਹਿੰਦੀ ਆ, ਮੈਨੂੰ ਚੰਗੀ ਨਹੀਂ ਲੱਗਦੀ ਦਿਲੋਂ। ਵੇਖੀ ਸਹੀ।
ਦੀਦੀ, ਤੁਹਾਡੇ ਕੋਲ ਗੱਲਾਂ ਹੀ ਨੇ, ਪਹਿਲਾਂ ਵੀ ਤੁਸੀਂ ਗੱਲਾਂ ਹੀ ਕੀਤੀਆਂ, ਹੁਣ ਵੀ ਤੁਸੀਂ ਗੱਲਾਂ ਹੀ ਕਰਨ ਡੇ ਜੇ।
ਕੱਲ ਵੀ ਮੈਂ ਉਹਨੂੰ ਬਥੇਰਾ ਝਾੜਿਆ ਸੀ। ਮੈਂ ਵੇਖੀ ਸਹੀ ਉਹਨੂੰ ਕਿੱਦਾਂ ਤੰਗ ਕਰਦੀ ਆ, ਵੇਖੀ ਕਿੰਨੀ ਔਖੀ ਰੱਖਦੀ ਆ ਉਹਨੂੰ ਮੈਂ। ਭਾਵੇਂ ਮੰਨੇ ਦੇ ਸਾਹਮਣੇ ਮੈਂ ਉਹਦੇ ਨਾਲ ਜਿੰਨਾ ਮਰਜ਼ੀ ਕਰਾਂ, ਵੇਖੀ ਉਹਦੇ ਤੋਂ ਪਿੱਛੇ ਕਿੱਦਾਂ ਮੈਂ ਉਹਨੂੰ ਤੰਗ ਕਰ ਤੰਗ ਕਰ ਤੰਗ ਕਰ।
ਅਮਰਜੀਤ, ਭਾਬੀ ਤੇ ਮੇਰੀ ਬਿਮਾਰ ਰਹਿੰਦੀ ਆ, ਤੂੰ ਕੀ ਮਾਤਾ ਮਾਤਾ ਲਾਈ, ਖਲਾਰਾ ਪਾਤਾ ਖਲਾਰਾ ਪਾਤਾ, ਆਹ ਗੱਲਾਂ ਤੇਰੇ ਮੂੰਹ ਸੋਭਦੀਆਂ ਵਾ ਕਿਤੇ?
ਅੱਜ ਪਹਿਲੀ ਵਾਰੀ ਕਿਹਾ ਵਾ ਮੈਂ, ਵਾਰ-ਵਾਰ ਤੇ ਨਹੀਂ ਇਹਨਾਂ ਨੂੰ ਕਹਿੰਦੀ।
ਆਪਾਂ ਤੇ ਇੱਥੇ ਆਉਣ ਡਈਆਂ ਸੀ ਮੈਂ ਤੇ ਰਾਣੀ, ਅਸੀਂ ਤੇ ਖਲੋ ਕੇ ਸੁਣ ਡੈ ਪਈਆਂ ਵੀ ਕਿਹਨੂੰ ਕਹਿਣ ਡਈ, ਕੀ ਕਹਿਣ ਡਈ ਆ। ਜਦੋਂ ਮੈਨੂੰ ਪਤਾ ਲੱਗਾ ਮੇਰੀ ਭਾਬੀ ਨੂੰ ਕਹਿਣ ਡਈ।
ਆਏ ਹਾਏ ਭੂਆ ਜੀ, ਆਪਣੇ ਘਰ ਹੀ ਗੱਲ ਕੀਤੀ, ਮੈਂ ਕਿਹੜੀ ਬਗਾਨੇ ਘਰ ਜਾ ਕੇ ਗੱਲਾਂ ਕਰਨ ਡਈ ਫਿਰ?
ਅਸੀਂ ਤੇ ਦੋਵਾਂ ਭੂਆ ਪਤੀ ਨੇ ਸੁਣ ਲੀਆਂ, ਇੰਨਾ ਸਾਨੂੰ ਗੁੱਸਾ ਚੜਿਆ ਤੇ ਅਸੀਂ ਹੋਰ ਨਾ ਕਿਸੇ ਨੂੰ ਦੱਸਾਂਗੇ, ਕੱਲ ਨੂੰ ਫੇਰ ਕਰੇਂਗੀ ਤੂੰ।
ਹਾਂ, ਮੈਂ ਤੇ ਰੋਜ਼ ਉਹਨਾਂ ਨੂੰ ਗੱਲਾਂ ਕਰਕੇ ਬੈਣੀ ਆ ਨਾ।
ਮੇਰੀ ਭਾਬੀ ਨੂੰ ਖਬਰਦਾਰ ਜੇ ਅੱਜ ਤੋਂ ਬਾਅਦ ਕੋਈ ਗੱਲ ਤੈਨੂੰ ਦੱਸਿਆ ਕੀਤੀ ਤੇ।
ਹਾਂ, ਕੀਤੀ ਗੱਲ।
ਜਿਹੜਾ ਕੰਮ ਕਰਨਾ ਹੁੰਦਾ ਆਪ ਕਰੋ। ਆ ਤੁਸੀਂ ਵੀ ਇਹਨਾਂ ਰਾਵਾਂ ਦੇ ਵਿੱਚ ਆਉਣਾ ਵਾ, ਅਸੀਂ ਏਦਾਂ ਦੇ ਤੇ ਨਹੀਂ ਰਹਿਣਾ ਸਦਾ ਹੀ।
ਸਾਨੂੰ ਵੀ ਸਾਨੂੰ ਵੀ ਦੇਖਦਾ ਵੀ ਅਸੀਂ ਵੀ ਇਹਨਾਂ ਰਾਹਾਂ ਚੜ੍ਹਨਾ, ਇਹ ਬਥੇਰੀ ਸੇਵਾ ਕਰਦੀ ਮਾਤਾ।
ਸੇਵਾ ਕਰਕੇ ਤੂੰ ਸਾੜ ਦਿੰਨੀ ਮਾਤਾ ਮਾਤਾ ਕਰਕੇ, ਖਲਾਰਾ ਕਰਕੇ ਤੇ ਮੋਰ ਤੋੜੀ ਤੂੰ ਸਾਰਾ ਕੁਝ ਉਹਦਾ ਖਾਦਾ ਪੀਤਾ ਮੈਨੂੰ ਲੱਗਦਾ ਕੱਢ ਲੈਨੀ ਆ।
ਹਾਏ ਹਾਏ, ਅਸੀਂ ਤਾਂ ਬਥੇਰਾ ਕੋਈ ਖਾਣ ਨੂੰ ਵੀ ਦਿੰਦੇ ਤੇ ਪਾਉਣ ਨੂੰ ਵੀ ਦਿੰਦੇ ਆ, ਸਾਰਾ ਕੰਮ ਕਰੀਦਾ ਵਾ।
ਬਹੁਤੀਆਂ ਗੱਲਾਂ ਨਾ ਮਾਰ ਕੁੜੀਏ, ਚਾਹ ਬਣਾ ਕੇ ਲਿਆ।
ਬਣਾ ਲਿਆਉਣੀ ਆ।
ਹਾਂ।
ਵੇਖ ਕਿੱਦਾਂ ਕੋਈ ਆ, ਅਸੀਂ ਚਾਹ ਦੇ ਭੁੱਖੇ ਨੀ ਗੇ, ਅਸੀਂ ਤੇ ਮਿਲਣ ਹੀ ਆਏ ਹਾਂ। ਤੇ ਸੁਣ ਮੇਰੀ ਗੱਲ ਅਮਰਜੀਤ, ਬੜਾ ਰੁੱਖਾ ਰੁੱਖਾ ਕੂਣ ਡਈ ਉਦੋਂ ਤੇ ਤੂੰ ਮੈਨੂੰ ਕਹਿੰਦੀ ਭੂਆ ਸਾਡੇ ਘਰ ਨਹੀਂ ਆਉਂਦੀ।
ਆਹੋ, ਤੁਸੀਂ ਤੇ ਬਹੁਤ ਸੋਹਣੀ ਕੀਤੀ ਸਾਡੇ ਨਾਲ।
ਹਾਏ, ਤੁਹਾਡੇ ਨਾਲ ਮਾੜਾ ਕੀ ਕਰ ਦਿੱਤਾ ਆਪਾਂ?
ਕੀ ਮਾੜਾ ਕੀਤਾ, ਮੈਨੂੰ ਪੁੱਛਣ ਡਏ ਜੇ?
ਤੇ ਕਿਹਨੂੰ ਪੁੱਛਾਂ ਹੋਰ?
ਹੈਂ, ਕਹਿੰਦੇ ਤੁਸੀਂ ਮੇਰੀ ਸੰਦੀਪ ਭੈਣ ਨੂੰ ਕਹਿੰਦੇ ਵੀ ਵਿਆਹਣਾ ਤੇਰੀ ਭੈਣ ਨੂੰ ਆ, ਤੇ ਘਰ ਤੁਸੀਂ ਮਨਪ੍ਰੀਤ ਦਾ ਦਿੱਤਾ ਵਾ, ਉਹਦੇ ਮੰਨੇ ਵਾਲਾ ਰਿਸ਼ਤਾ, ਰਲੀਆਂ ਤੁਸੀਂ ਆਪ ਚੁਗ ਲੀਆਂ ਵਾ।
ਹੂੰ। ਨੀ ਭੈਣਾ, ਅੰਜਲ ਦੀਆਂ ਗੱਲਾਂ ਹੁੰਦੀਆਂ ਸੰਜੋਗਾਂ ਦੀਆਂ।
ਅੰਜਲ ਵੀ ਭੂਆ ਜੀ ਤੁਸੀਂ ਬਣਾਇਆ ਵਾ, ਉੱਤੋਂ ਨੀ ਬਣ ਕੇ ਆ ਗਿਆ ਅੰਜਲ।
ਨੀ ਭੈਣਾ, ਧੁਰੋਂ ਲਿਖਿਆ ਆਉਂਦਾ ਸੰਜੋਗ, ਤੂੰ ਕਿੱਦਾਂ ਨੀ ਅਸੀਂ ਬਣਾਇਆ ਵਾ।
ਭੂਆ ਜੀ, ਮੈਂ ਮੰਨਦੀ ਹਾਂ ਉਹ ਗੱਲ ਨੂੰ, ਪਰ ਪਹਿਲਾਂ ਤੁਸੀਂ ਸਾਰਿਆਂ ਨੇ ਕਿਉਂ ਕਿਹਾ ਵੀ ਮੇਰੀ ਭੈਣ ਦਾ ਰਿਸ਼ਤਾ ਕਰਾਓਗੇ ਤੁਸੀਂ ਮੰਨੇ ਨਾਲ? ਉਹ ਗੱਲ ਤੇ ਪੱਕੇ ਰਹਿਣਾ ਸੀ ਨਾ ਜਿਹੜੀਆਂ ਗੱਲਾਂ ਹੋਣ ਡੀਆਂ ਸੀ।
ਤੇ ਸਹੁੰ ਖਾ ਲਈ ਸੀਗੀ ਭਾਬੀ, ਵੇਖ ਵੇਖਣ ਵਿਖਾਲਣ ਬਣਿਆ ਬਣਾਇਆ ਵਾ ਹਨਾ, ਜਿੱਥੇ ਹੁਣ ਕੋਈ ਗੱਲ ਚੰਗੀ ਲੱਗੂਗੀ, ਮਿੱਚਦੀ ਹੋਊਗੀ, ਉੱਥੇ ਹੀ ਕਰਨਾ ਸੀਗਾ।
ਜਿਹਦੇ ਪਸੰਦ ਆਊਗਾ।
ਨਹੀਂ, ਪਸੰਦ ਦੀ ਗੱਲ ਥੋੜੀ ਹੋਈ ਸੀ ਉਦੋਂ, ਪਸੰਦ ਤੇ ਮੇਰੀ ਭੈਣ ਨੂੰ ਵੀ ਤੁਸੀਂ ਕਰ ਲਿਆ ਸੀ ਫਿਰ।
ਪਸੰਦ ਆਊਗਾ। ਮੈਂ ਕਿਸੇ ਨੂੰ ਵੀ ਨਹੀਂ ਕੀਤਾ ਜੇ ਫੇਰ ਪੁੱਛਦੀ ਆ ਤੇ ਮੈਨੂੰ ਨਹੀਂ ਕਿਸੇ ਗੱਲ ਦੀ ਸਮਝ ਲੱਗੀ।
ਤੁਸੀਂ ਤੇ ਮੇਰੀ ਗੱਲ ਸੁਣੋ, ਤੁਸੀਂ ਤੇ ਪਿੰਦਰ ਨੇ ਰਲੀਆਂ ਚੁਗੀਆਂ, ਠੀਕ ਹੈ ਨਾ?
ਪਿੰਦਰ ਆਂਦੀ ਮੈਂ ਆਪਣੀ ਭੈਣ ਦਾ ਕਰਾਉਣਾ, ਰਾਣੀ ਇਹ ਕਹਿੰਦੀ ਮੈਂ ਆਪਣੀ ਭੈਣ ਦਾ ਕਰਾਉਣਾ, ਸੰਦੀਪ ਦਾ ਕਰਾਉਣਾ, ਤੇਰੀ ਭੈਣ ਵੱਲੋਂ ਕਹਿੰਦੀਆਂ ਸੀ। ਇਹਨਾਂ ਦੋਵਾਂ ਦੀ ਹੋਊਗੀ ਕੋਈ, ਅਸੀਂ ਤੇ ਆਉਣਾ ਕਦੇ ਕਦਾਈ ਮਿਲਣ ਵਾਸਤੇ, ਅਸੀਂ ਤੇ ਕਿਸੇ ਦੀ ਗੱਲ ਨਹੀਂ ਉਹ ਕੀਤੀ, ਜਿਹਦਾ ਅੰਜਲ ਸੀ ਉਹਦਾ ਹੋ ਗਿਆ। ਤੇ ਭੈਣਾ ਤੂੰ ਗੁੱਸਾ ਨਾ ਕਰ, ਮੈਂ ਤੈਨੂੰ ਆਈ ਚਾਅ ਨਾ ਮਿਲਣ, ਤੂੰ ਗਾੜੀ ਬਾਹਾਂ ਕੱਢ ਕੱਢ ਕੇ ਮੇਰੇ ਨਾਲ ਇੰਜ ਇੰਜ ਲੜਨ ਡਈ ਆ, ਪਰ ਇਹ ਗੱਲ ਤੇਰੇ ਵਾਸਤੇ ਚੰਗੀ ਨੀ ਗੀ।
ਠੀਕ ਹੈ ਭੂਆ ਜੀ, ਅਸੀਂ ਵੀ ਅਸੀਂ ਚੰਗੇ ਬਣ ਕੇ ਵੇਖ ਲਿਆ ਵਾ।
ਚੱਲ ਠੀਕ ਆ। ਰਾਣੀ, ਰਾਣੋ ਆ ਪੁੱਤ।